ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸਭ ਤੋਂ ਪਹਿਲਾਂ ਅਸੀਂ ਸਮੁੱਚੇ ਸੰਸਾਰ ਨਿਵਾਸੀਆਂ ਨੂੰ ਇਸ ਗੱਲ ਦੀ ਜਾਣਕਾਰੀ ਦੇਣਾ ਆਪਣਾ ਫਰਜ਼ ਸਮਝਦੇ ਹਾਂ ਕਿ ਉੱਨੀ ਸੌ ਪਚਾਸੀ ਵਿੱਚ ਸਿੱਖ ਕੌਮ ਦੀ ਆਜ਼ਾਦੀ ਪ੍ਰਾਪਤੀ ਦੀ ਲਹਿਰ ਕੌਮਾਂਤਰੀ ਪੱਧਰ ਤੇ ਸਿਖਰਾਂ ਉੱਤੇ ਪਹੁੰਚ ਚੁੱਕੀ ਸੀ। ਹੁਕਮਰਾਨਾਂ ਨੇ ਸਿੱਖ ਕੌਮ ਦੀ ਇਸ ਜਮਹੂਰੀਅਤ ਪਸੰਦ ਇਖਲਾਕੀ ਮੰਗ ਅਤੇ ਸੋਚ ਨੂੰ ਦਾਗ ਲਗਾਉਣ ਹਿੱਤ ਅਤੇ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਮੰਦਭਾਵਨਾ ਅਧੀਨ ਹੀ ਇੱਕ ਡੂੰਘੀ ਸਾਜ਼ਿਸ਼ ਰਾਹੀਂ ਕਨਿਸ਼ਕ ਹਵਾਈ ਜਹਾਜ਼ ਕਾਂਡ ਕਰਵਾਇਆ ਸੀ, ਤਾਂ ਕਿ ਕੌਮਾਂਤਰੀ ਪੱਧਰ ਤੇ ਖਾਲਿਸਤਾਨ ਦੀ ਆਜ਼ਾਦੀ ਦੀ ਲਹਿਰ ਦੀ ਉੱਠੀ ਉੱਚੀ ਆਵਾਜ਼ ਨੂੰ ਦਬਾਇਆ ਜਾ ਸਕੇ ਅਤੇ ਸਿੱਖਾਂ ਉੱਤੇ ਇਸ ਬਹਾਨੇ ਹੁਕਮਰਾਨ ਜ਼ਬਰ ਜ਼ੁਲਮ ਕਰ ਸਕਣ। ਉਹਨਾਂ ਕਿਹਾ ਕਿ ਕਨਿਸ਼ਕ ਹਵਾਈ ਕਾਂਡ ਦੀ ਜੋ ਸਾਜ਼ਿਸ਼ ਰਚੀ ਗਈ ਸੀ, ਉਹ ਇਸ ਗੱਲ ਤੋਂ ਪ੍ਰਤੱਖ ਰੂਪ ਵਿੱਚ ਸਾਹਮਣੇ ਆ ਰਹੀ ਹੈ ਕਿ ਜਿਸ ਦਿਨ ਇਹ ਕਨਿਸ਼ਕ ਜਹਾਜ਼ ਦੀ ਉਡਾਨ ਕੈਨੇਡਾ ਤੋਂ ਇੰਡੀਆ ਆਉਣੀ ਸੀ, ਉਸ ਵਿੱਚ ਇੰਡੀਆ ਦੀ ਕੈਨੇਡਾ ਅੰਬੈਸੀ ਦੇ ਦੋ ਡਿਪਲੋਮੈਟਸ ਦੀ ਸੀਟ ਵੀ ਰਿਜ਼ਰਵ ਕੀਤੀ ਗਈ ਸੀ, ਪਰ ਆਖਰੀ ਪਲਾਂ ਉੱਤੇ ਇਹਨਾਂ ਦੋਵੇਂ ਡਿਪਲੋਮੈਟਸ ਨੇ ਇਸ ਜਹਾਜ਼ ਵਿੱਚ ਯਾਤਰਾ ਕਰਨ ਦੇ ਅਮਲ ਨੂੰ ਰੱਦ ਕਰਵਾਇਆ ਸੀ, ਕਿਉਂਕਿ ਇਸ ਸਾਜ਼ਿਸ਼ ਵਿੱਚ ਹੁਕਮਰਾਨਾਂ ਦੇ ਨਾਲ-ਨਾਲ ਕੈਨੇਡਾ ਸਥਿਤ ਇੰਡੀਅਨ ਅੰਬੈਸੀ ਦੇ ਅਧਿਕਾਰੀ ਵੀ ਸ਼ਾਮਲ ਸਨ। ਦੂਸਰਾ ਸੱਚ ਇਹ ਹੈ ਕਿ ਇਸ ਕਾਂਡ ਦੇ ਸਾਜ਼ਿਸ਼ੀ ਢੰਗ ਨਾਲ ਦੋਸ਼ੀ ਠਹਿਰਾਏ ਗਏ ਤਲਵਿੰਦਰ ਸਿੰਘ ਪਰਮਾਰ ਨੂੰ ਉਸ ਸਮੇਂ ਦੇ ਪੰਜਾਬ ਦੇ ਡੀਜੀਪੀ ਕੇਪੀਐਸ ਗਿੱਲ ਨੇ ਗ੍ਰਿਫਤਾਰ ਕਰਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਸੀ। ਜੇਕਰ ਉਹ ਇਸ ਵਿਸਫੋਟ ਜਾਂ ਕਾਂਡ ਵਿੱਚ ਦੋਸ਼ੀ ਸੀ ਤਾਂ ਉਸ ਨੂੰ ਕੈਨੇਡਾ ਦੀ ਰੋਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ ਸੀ, ਉਹ ਕਿਉਂ ਨਹੀਂ ਕੀਤਾ ਗਿਆ? ਫਿਰ ਰਾਜੀਵ ਗਾਂਧੀ ਦੀ ਕੈਬਨਿਟ ਵਿੱਚ ਉਸ ਸਮੇਂ ਮਿਸਟਰ ਪੀ ਚਿਦੰਬਰਮ ਅੰਦਰੂਨੀ ਸੁਰੱਖਿਆ ਦੇ ਵਜ਼ੀਰ ਸਨ, ਕਿਉਂਕਿ ਇਹ ਦੋਵੇਂ ਇਸ ਸਾਜ਼ਿਸ਼ ਦੇ ਕਰਤਾ ਧਰਤਾ ਸਨ ਅਤੇ ਸਿੱਖਾਂ ਨੂੰ ਇਸ ਕਾਂਡ ਲਈ ਦੋਸ਼ੀ ਠਹਿਰਾਉਂਦੇ ਸਨ। ਫਿਰ ਇਸ ਦੀ ਨਿਰਪੱਖਤਾ ਨਾਲ ਜਾਂਚ ਕਿਉਂ ਨਹੀਂ ਕਰਵਾਈ ਗਈ, ਜਦਕਿ ਪੀ ਚਿਦੰਬਰਮ ਅੱਜ ਵੀ ਮੌਜੂਦ ਹਨ? ਇਸ ਤੋਂ ਇਲਾਵਾ ਹਰ ਹਵਾਈ ਜਹਾਜ਼ ਵਿੱਚ ਇੱਕ ਆਧੁਨਿਕ ਤਕਨੀਕ ਦਾ ਯੰਤਰ ਹੁੰਦਾ, ਜੋ ਕਿਸੇ ਜਹਾਜ਼ ਦੇ ਵਿਸਫੋਟ ਹੋਣ ਜਾਂ ਤਬਾਹ ਹੋਣ ਤੋਂ ਬਾਅਦ ਉਸ ਦੇ ਅਸਲ ਸੱਚ ਨੂੰ ਪ੍ਰਤੱਖ ਕਰਦਾ ਹੈ। ਉਸ ਨੂੰ ਕੋਰਨਰ ਕਿਹਾ ਜਾਂਦਾ ਹੈ। ਜਿਵੇਂ ਕਿਸੇ ਇਨਸਾਨ ਦੀ ਮੌਤ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਰਾਹੀਂ ਪਤਾ ਚੱਲਦਾ ਹੈ ਕਿ ਇਨਸਾਨ ਕਿਸੇ ਜ਼ਹਿਰ ਨਾਲ ਮਰਿਆ ਜਾਂ ਕਿਸੇ ਡੂੰਘੇ ਜ਼ਖਮ ਨਾਲ, ਉਸ ਦੀ ਰਿਪੋਰਟ ਆਉਂਦੀ ਹੈ। ਉਸੇ ਤਰ੍ਹਾਂ ਇਹ ਕੋਰਨਰ ਪ੍ਰਣਾਲੀ ਹਵਾਈ ਜਹਾਜ਼ ਹਾਦਸੇ ਦੇ ਸੱਚ ਨੂੰ ਸਾਹਮਣੇ ਲਿਆਉਂਦੀ ਹੈ। ਉਸ ਕੋਰਨਰ ਰਿਪੋਰਟ ਵਿੱਚ ਪ੍ਰਤੱਖ ਕੀਤਾ ਗਿਆ ਕਿ ਇਹ ਜਹਾਜ਼ ਵਿਸਫੋਟ ਰਾਹੀਂ ਤਬਾਹੀ ਨਹੀਂ ਹੋਇਆ, ਜਦਕਿ ਹੁਕਮਰਾਨ ਇਸ ਕਨਿਸ਼ਕ ਜਹਾਜ਼ ਦੇ ਤਬਾਹ ਹੋਣ ਦਾ ਕਾਰਨ ਵਿਸਫੋਟ ਦੱਸਦੇ ਨੇ ਅਤੇ ਉਸ ਦੇ ਦੋਸ਼ੀ ਤਲਵਿੰਦਰ ਸਿੰਘ ਪਰਮਾਰ ਨੂੰ ਦਰਸਾਉਂਦੇ ਨੇ। ਅਖੀਰ ਵਿੱਚ ਕੈਨੇਡਾ ਸਰਕਾਰ ਨੇ ਇਸ ਕਨਿਸ਼ਕ ਕਾਂਡ ਦੀ ਜਾਂਚ ਲਈ ਇੱਕ ਮੇਜਰ ਕਮਿਸ਼ਨ ਕਾਇਮ ਕੀਤਾ ਸੀ, ਜਿਸ ਦੀ ਰਿਪੋਰਟ ਵਿੱਚ ਕਿਸੇ ਵੀ ਸਿੱਖ ਨੂੰ ਦੋਸ਼ੀ ਨਹੀਂ ਪਾਇਆ ਗਿਆ। ਇਸ ਮੁੱਦੇ ਨੂੰ ਲੈ ਕੇ ਪਹਿਲਾਂ ਵੀ ਹੁਕਮਰਾਨ ਸਿੱਖਾਂ ਤੇ ਹਿੰਦੂਆਂ ਵਿੱਚ ਪਾੜੇ ਨੂੰ ਵਧਾਉਂਦੇ ਰਹੇ। ਅੱਜ ਵੀ ਇਸ ਮੰਦਭਾਵਨਾ ਭਰੀ ਸੋਚ ਉੱਤੇ ਮੌਜੂਦਾ ਹੁਕਮਰਾਨ ਅਮਲ ਕਰ ਰਿਹਾ ਹੈ। ਮਾਨ ਨੇ ਕਿਹਾ ਕਿ ਜੋ ਕੈਨੇਡਾ ਦੀ ਪਾਰਲੀਮੈਂਟ ਵਿੱਚ ਹਰਦੀਪ ਸਿੰਘ ਨਿੱਜਰ ਦੀ ਆਤਮਾ ਦੀ ਸ਼ਾਂਤੀ ਲਈ ਇੱਕ ਮਿੰਟ ਲਈ ਮੌਨ ਧਾਰ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਸਨ, ਉਸ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸਿੱਖ ਕੌਮ ਜਿੱਥੇ ਕੈਨੇਡਾ ਹਕੂਮਤ ਦੀ ਧੰਨਵਾਦੀ ਹੈ, ਉੱਥੇ ਅਸੀਂ ਵੀ ਹਰਦੀਪ ਸਿੰਘ ਨਿੱਜਰ ਦੀ ਆਤਮਾ ਦੀ ਸ਼ਾਂਤੀ ਲਈ ਅਜਿਹੇ ਅਮਲ ਜ਼ਰੂਰ ਕਰਾਂਗੇ।